ये अनफेयर प्रैक्टिसेस हैं, ये बिल्कुल अनफेयर प्रैक्टिसेस हैं। ये सर का नहीं सर, नहीं, ये सारी गाड़ियां यहाँ से आ रही हैं, कोई ग्रीन लाइट का challan नहीं है।
ਚੰਡੀਗੜ੍ਹ ’ਚ ਹੁਣ ਟ੍ਰੈਫਿਕ ਪੁਲਿਸ ਨਹੀਂ ਕੱਟੇਗੀ challan.
तो जी ये देखो जी, मैं ग्रीन पे आया हूँ, यहाँ लाइटों पे चेक कर सकते हो आप। ठीक है जी, ये मेरी गाड़ी नंबर है, ये देखो जी, ये
ਵੱਧ ਰਹੀ ਰਿਸ਼ਵਤਖੋਰੀ ਨੂੰ ਰੋਕਣ ਲਈ ਲਿਆ ਗਿਆ ਫੈਸਲਾ। cm bhagwant maan ਵੱਲੋਂ ਵੀ ਕੱਸਿਆ ਗਿਆ ਸੀ ਤੰਜ।
ये जो ट्रैफिक पुलिस है ना, चंडीगढ़ वाले या शहरों वाले, ये challan काटने के लिए इनका कोई ध्यान नहीं होता कि गाड़ी ठीक चल रही है या क्या होता, बस बस बस, आ जा आ जा आ जा। कोई उनका ये नहीं है तू रेड किया है या वो तो चाहते हैं रेड क्रॉस करे कोई।
ਜੀ ਹਾਂ, ਹੁਣ ਚੰਡੀਗੜ੍ਹ ’ਚ ਟ੍ਰੈਫਿਕ ਪੁਲਿਸ challan ਨਹੀਂ ਕੱਟੇਗੀ। ਇਸ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਟ੍ਰੈਫਿਕ ਪੁਲਿਸ ਸ਼ਹਿਰ ਦੀ ਟ੍ਰੈਫਿਕ ਨੂੰ ਮੈਨੇਜ ਕਰੇਗੀ, ਉਸ ਦਾ ਸੰਚਾਲਨ ਕਰੇਗੀ। ਦੱਸਿਆ ਜਾ ਰਿਹਾ ਹੈ ਕਿ ਭ੍ਰਿਸ਼ਟਾਚਾਰ ਨੂੰ ਰੋਕਣ ਲਈ, ਵੱਧ ਰਹੀ ਰਿਸ਼ਵਤਖੋਰੀ ਨੂੰ ਰੋਕਣ ਲਈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਸਿਰਫ ਕੈਮਰਿਆਂ ਰਾਹੀਂ ਹੀ ਜ਼ਿਆਦਾਤਰ challan ਕੀਤੇ ਜਾਣਗੇ। ਦੱਸਿਆ ਜਾ ਰਿਹਾ ਹੈ ਕਿ ਫੈਸਲਾ ਇਸ ਲਈ ਲਿਆ ਗਿਆ ਹੈ ਕਿਉਂਕਿ ਚੰਡੀਗੜ੍ਹ 'ਚ ਪਹਿਲਾਂ ਜ਼ਿਆਦਾਤਰ ਲੋਕਾਂ ਨੂੰ ਘੇਰ ਕੇ ਉਹਨਾਂ ਦੇ challan ਕੀਤੇ ਜਾਂਦੇ ਸੀ। ਜ਼ਿਆਦਾਤਰ ਬਾਹਰਲੇ ਵਾਹਨਾਂ ਤੇ ਟ੍ਰੈਫਿਕ ਪੁਲਿਸ ਦੀ ਬਾਜ ਵਾਲੀ ਅੱਖ ਰਹਿੰਦੀ ਸੀ। ਪੁਲਿਸ ਵੱਲੋਂ ਲੁਕ ਛਿਪ ਕੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਸੀ। ਜ਼ਿਆਦਾਤਰ ਬਾਹਰਲੇ ਵਾਹਨ ਦੇਖਦੇ ਹੀ ਪੁਲਿਸ ਉਹਨਾਂ ਨੂੰ ਘੇਰ ਲੈਂਦੀ ਸੀ। ਕਾਫੀ ਖੱਜਲ ਕਰਨ ਤੋਂ ਬਾਅਦ ਉਹਨਾਂ ਦਾ ਮੋਟਾ challan ਵੀ ਪੁਲਿਸ ਵੱਲੋਂ ਕੀਤਾ ਜਾਂਦਾ ਸੀ ਤੇ ਕਈ ਵਾਰ ਕੁਝ ਮੁਲਾਜ਼ਮਾਂ ਤੇ ਰਿਸ਼ਵਤ ਲੈਣ ਦੇ ਵੀ ਇਲਜ਼ਾਮ ਲੱਗੇ, ਕਈਆਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ।
ये अनफेयर प्रैक्टिसेस हैं, ये बिल्कुल अनफेयर प्रैक्टिसेस हैं। ये सर का नहीं सर, नहीं, ये सारी गाड़ियां यहाँ से आ रही हैं, कोई ग्रीन लाइट का challan नहीं है। सिर्फ मैंने यहाँ से
ये देखो जी, मैं ग्रीन पे आया हूँ, यहाँ लाइटों पे चेक कर सकते हो आप। ठीक है जी, ये मेरी गाड़ी नंबर है, ये देखो जी, ये।
chandigarh police ਦੀ ਕਾਫੀ ਕਿਰਕਰੀ ਸੋਸ਼ਲ ਮੀਡੀਆ ਤੇ ਹੋ ਰਹੀ ਸੀ। ਆਖਰ ਹੁਣ ਇਹ ਵੱਡਾ ਫੈਸਲਾ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਚੰਡੀਗੜ੍ਹ ਡੀਜੀਪੀ ਦੀ ਅਗਵਾਈ 'ਚ ਇੱਕ ਉੱਚ ਪੱਧਰੀ ਮੀਟਿੰਗ ਹੋਈ, ਕਈ ਮਸਲਿਆਂ ਤੇ ਸੰਬੰਧੀ ਚਰਚਾ ਕੀਤੀ ਗਈ ਹੈ ਤੇ ਜਾਣਕਾਰੀ ਮੁਤਾਬਕ ਇਹ ਵੱਡਾ ਫੈਸਲਾ ਹੁਣ ਲਿਆ ਗਿਆ ਹੈ ਕਿ chandigarh traffic police ਵੱਲੋਂ challan ਨਹੀਂ ਕੀਤੇ ਜਾਣਗੇ, ਸਿਰਫ ਕੈਮਰੇ ਰਾਹੀਂ ਹੀ challan ਕੀਤੇ ਜਾਣਗੇ। ਇੱਕ ਗੱਲ ਹੋਰ ਅਹਿਮ, ਜੇਕਰ ਕੋਈ ਵਾਹਨ ਚਾਲਕ ਉਲੰਘਣਾ ਕਰਦਾ ਪਾਇਆ ਜਾਂਦਾ ਹੈ ਤਾਂ ਉਸ ਦਾ challan ਪੁਲਿਸ ਵੱਲੋਂ ਕੀਤਾ ਜਾ ਸਕਦਾ ਹੈ, ਪਰ ਨਜਾਇਜ਼ ਪੁਲਿਸ ਵੱਲੋਂ ਹੁਣ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕੀਤਾ ਜਾਵੇਗਾ। ਦੱਸ ਦਈਏ ਕਿ chandigarh police ਵੱਲੋਂ ਕੀਤੇ ਜਾਂਦੇ ਚਲਾਨਾਂ ਨੂੰ ਲੈ ਕੇ ਪਿਛਲੇ ਦਿਨਾਂ 'ਚ cm bhagwant maan ਦਾ ਵੀ ਅਹਿਮ ਬਿਆਨ ਸਾਹਮਣੇ ਆਇਆ ਸੀ। ਆਖਰ ਕਿਵੇਂ ਤੰਜ ਉਹਨਾਂ ਵੱਲੋਂ chandigarh police ਤੇ ਕੱਸਿਆ ਗਿਆ ਸੀ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ये जो ट्रैफिक पुलिस है ना, चंडीगढ़ वाले या शहरों वाले, ये challan काटने के लिए इनका कोई ध्यान नहीं होता कि गाड़ी ठीक चल रही है या कि बस बस बस, आ जा, आ जा, आ जा। कोई उनका ये नहीं है तू रेड किया है या वो तो चाहते हैं रेड क्रॉस करे कोई, वो तो काट के बैठे हैं जा तो ऐसे कर देंगे, जब ऐसे हो जाएगा, कोई ना कोई तो काम बनता है ना उनका।
ਸਾਹਮਣੇ ਆਏ ਇਸ ਫੈਸਲੇ ਨਾਲ ਆਮ ਲੋਕਾਂ ਵੱਲੋਂ ਸੁੱਖ ਦਾ ਸਾਹ ਲਿਆ ਗਿਆ ਹੈ। ਲੋਕਾਂ ਵੱਲੋਂ ਖੁੱਲ੍ਹ ਕੇ ਪ੍ਰਸ਼ਾਸਨ ਦੇ ਫੈਸਲੇ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ।
को मेरा ट्रैफिक पुलिस वालों ने बेवजह challan कर दिया था। उसके बाद मैंने एक आवाज़ उठाई और वीडियो बनाई जो मैंने फेसबुक, इंस्टाग्राम पर शेयर की। उसके बाद का पंजाब केसरी, योगी भाई और जनता ने काफ़ी सपोर्ट किया और इसको ज़्यादा से ज़्यादा शेयर किया। आज पंजाब केसरी के माध्यम से मुझे सुबह खबर मिली कि आज के बाद chandigarh police बेवजह किसी को नहीं रोकेगी और बेवजह किसी का challan नहीं करेगी, तो मुझे बहुत खुशी हुई। और डीजीपी सर सागरप्रीत हुड्डा का मैं दिल से धन्यवाद करता हूँ और पंजाब केसरी, योगी भाई और तमाम जनता जिन्होंने मुझे सपोर्ट किया, मैं उनका भी धन्यवाद करता हूँ। Thank you.
ਵਾਕਈ ਹੀ ਪ੍ਰਸ਼ਾਸਨ ਵੱਲੋਂ ਲਏ ਫੈਸਲੇ ਨਾਲ ਚੰਡੀਗੜ੍ਹ 'ਚ ਆਉਣ ਵਾਲੇ ਲੋਕਾਂ ਲਈ ਵੱਡੀ ਰਾਹਤ ਵਾਲੀ ਖਬਰ ਹੈ, ਕਿਉਂਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਆਉਣ ਵਾਲੇ ਲੋਕਾਂ ਨੂੰ ਕੀਤਾ ਜਾਂਦਾ ਸੀ। ਫਿਲਹਾਲ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ 'ਚ ਇਹ ਫੈਸਲਾ ਕਿੰਨਾ ਅਸਰਦਾਰ ਰਹਿਣ ਵਾਲਾ ਹੈ। Bureau report, Jagbani TV.